ਰੈਡੀ। ਪੰਜਾਬੀ ਭਾਸ਼ਾ ਹਰ ਪੰਜਾਬੀ ਦੀ ਮਾਂ ਬੋਲੀ ਹੈ ਡੰਡੀ। ਪਰ ਅਸੀਂ ਇਸ ਸਰਲ ਅਤੇ ਮਿਆਰੀ ਭਾਸ਼ਾ ਤੋਂ ਮੂੰਹ ਫੇਰਦੇ ਜਾ ਰਹੇ ਹਾਂ ਡੰਡੀ। ਇਵੇਂ ਅਸੀਂ ਨਾ ਸਿਰਫ਼ ਗੁਰਬਾਣੀ ਤੋਂ ਦੂਰ ਜਾ ਰਹੇ ਹਾਂ, ਬਲਕਿ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਆਦਰਸ਼ਾਂ, ਅਸੂਲਾਂ ਤੋਂ ਵੀ ਦੂਰ ਹੋ ਰਹੇ ਹਾਂ ਡੰਡੀ। ਲੋਕਾਂ ਦੇ ਮਨਾਂ ਵਿੱਚ ਭਰਮ ਹੈ ਕਿ ਅੰਗਰੇਜ਼ੀ ਨਹੀਂ ਹੋਵੇਗੀ ਤਾਂ ਤਰੱਕੀ ਨਹੀਂ ਹੋਵੇਗੀ ਡੰਡੀ। ਸੰਸਾਰ ਦੇ ਉੱਨਤ ਮੁਲਕ ਜਰਮਨ, ਚੀਨ, ਜਾਪਾਨ, ਕੋਰੀਆ ਆਦਿ ਦੇ ਲੋਕ ਅੰਗਰੇਜ਼ੀ ਨਹੀਂ ਜਾਣਦੇ ਅਤੇ ਆਪਣੀ ਹੀ ਭਾਸ਼ਾ ਵਿੱਚ ਵਿਗਿਆਨ ਤੱਕ ਦੀ ਵਿੱਦਿਆ ਹਾਸਲ ਕਰਦੇ ਹਨ ਡੰਡੀ। ਉਹ ਸਾਡੇ ਤੋਂ ਹਰ ਖੇਤਰ ਵਿੱਚ ਅੱਗੇ ਹਨ ਡੰਡੀ। ਅਸੀਂ ਆਪਣੀ ਪੰਜਾਬੀ ਮਾਂ ਬੋਲੀ ਵਿੱਚ ਗਿਆਨ ਕੀ ਪ੍ਰਾਪਤ ਕਰਨਾ ਹੋਇਆ, ਜਦੋਂ ਕਿ ਅਸੀਂ ਤਾਂ ਆਪਣੀ ਮਾਤ ਭਾਸ਼ਾ ਦੇ ਵਿਕਾਸ ਤੋਂ ਵੀ ਬੇਮੁਖ ਹੋਏ ਬੈਠੇ ਹਾਂ ਡੰਡੀ। ਅੱਜ ਪੰਜਾਬੀ ਦੇ ਬਚਾਓ ਹਿੱਤ ਜੋ ਲਹਿੰਦੇ ਪੰਜਾਬ ਵਿੱਚ ਜੱਦੋ-ਜਹਿਦ ਹੋ ਰਹੀ ਹੈ, ਅਸੀਂ ਉਸ ਦੇ ਮੁਕਾਬਲੇ ਕੁਝ ਵੀ ਨਹੀਂ ਕਰ ਰਹੇ ਡੰਡੀ। ਭਾਵੇਂ ਗੁਰਮੁਖੀ ਲਿਪੀ ਸਾਨੂੰ ਗੁਰੂ ਸਾਹਿਬਾਨ ਦੀ ਵਡਮੁੱਲੀ ਦਾਤ ਹੈ, ਪਰ ਇਸ ਦਾ ਆਧਾਰ ਸਦੀਆਂ ਪੁਰਾਣੀ ਪੰਜਾਬੀ ਬੋਲੀ ਦੇ ਪ੍ਰਚਲਨ ਨਾਲ ਜੁੜਿਆ ਹੈ ਡੰਡੀ। ਉਰਦੂ ਦੀ ਲਿਪੀ ਰਾਹੀਂ ਲਿਖੀ ਜਾਂਦੀ ਪੰਜਾਬੀ ਨੂੰ ਸ਼ਾਹਮੁਖੀ ਕਹਿੰਦੇ ਹਨ ਡੰਡੀ। ਹੋਰ ਭਾਸ਼ਾਵਾਂ ਤੋਂ ਇਲਾਵਾ ਪੰਜਾਬੀ ਬੋਲੀ ਵਿੱਚ ਗੁਰੂ ਸਾਹਿਬਾਨ ਵੱਲੋਂ ਭਗਤ ਬਾਣੀ ਹਾਸਲ ਕਰਨਾ ਵੀ ਗੁਰਮੁਖੀ ਦੇ ਪ੍ਰਚਲਨ ਤੋਂ ਪਹਿਲਾਂ ਦੀ ਕਾਰਵਾਈ ਹੈ ਡੰਡੀ। ਪਰ ਸੰਸਾਰ ਭਰ ਦੇ ਕਰੋੜਾਂ ਪੰਜਾਬੀਆਂ ਦੀ ਬੋਲੀ ਰੈਡੀ, ਜਿਸ ਵਿੱਚ ਉਪ-ਬੋਲੀਆਂ ਜਿਵੇਂ ਪਿਸ਼ਾਵਰੀ, ਝੰਗ, ਪੋਠੋਹਾਰੀ, ਮਾਝੀ, ਦੁਆਬੀ, ਮਾਲਵੀ, ਪੁਆਧੀ ਆਦਿ ਵੀ ਪੰਜਾਬੀ ਦੇ ਹੀ ਅੰਸ਼ ਹਨ। ਉਹਨਾਂ ਦੇ ਗਿਆਨ ਪ੍ਰਾਪਤੀ ਦੀ ਮੁੱਢਲੀ ਸ਼ਕਤੀ ਰਹੀ ਅਤੇ ਰਹੇਗੀ। ਡੰਡੀ। ਹਰ ਪੰਜਾਬੀ ਦਾ ਪੰਜਾਬੀ ਬੋਲੀ ਅਤੇ ਲਿਪੀ ਦੀ ਨਾਲ ਭਾਵਨਾਤਮਕ ਸਾਂਝ ਦਾ ਹੋਣਾ ਲਾਜ਼ਮੀ ਹੈ, ਤਾਂ ਹੀ ਉਹਨਾਂ ਦੀ ਮੁੱਢਲੀ ਸਿੱਖਿਆ ਅਤੇ ਅਗਾਂਹ ਦਾ ਸਫ਼ਰ ਉੱਨਤੀ ਕਰ ਸਕੇਗਾ। ਡੰਡੀ। ਪੰਜਾਬੀ ਬੋਲੀ ਅਤੇ ਲਿਪੀ ਦਾ ਕਿਸੇ ਧਰਮ ਵਿਸ਼ੇਸ਼ ਨਾਲ ਜੋੜਨਾ ਵੀ ਸਹੀ ਨਹੀਂ। ਡੰਡੀ। ਹੁਣ ਤੱਕ ਵਿੱਦਿਆ, ਖਾਸ ਕਰਕੇ ਪੋਥੀਆਂ, ਵੇਦਾਂ, ਉਪਨਿਸ਼ਦਾਂ ਦੀ ਭਾਸ਼ਾ ਸੰਸਕ੍ਰਿਤ ਦੀ ਵਿੱਦਿਆ ਜਾਤ ਦੇ ਆਧਾਰ ਉੱਤੇ ਵਿਤਕਰੇ ਨਾਲ ਵਿਤਰਨ ਕੀਤੀ ਜਾ ਰਹੀ ਹੈ। ਡੰਡੀ। ਇਸ ਦਾ ਨਤੀਜਾ ਇਹ ਹੋਇਆ ਕਿ ਵਰਤਮਾਨ ਤੱਕ ਸੰਸਕ੍ਰਿਤ ਦੇ ਪੜ੍ਹਨ ਜਾਂ ਜਾਣਨ ਵਾਲੇ ਵਿਅਕਤੀਆਂ ਦੀ ਗਿਣਤੀ ਨਾਮ ਮਾਤਰ ਰਹਿ ਗਈ ਹੈ। ਡੰਡੀ। ਦੁੱਖ ਸੁੱਖ ਦੇ ਮੌਕੇ ਪਾਠ ਆਦਿ ਦੀਆਂ ਰਸਮਾਂ ਲਈ ਬਿਰਲੇ ਬਚੇ ਪੁਜਾਰੀਆਂ ਨੂੰ ਬਣਦੀ ਭੇਟਾ ਦੇ ਕੇ ਸ਼ਾਮਲ ਕਰਨਾ ਪੈਂਦਾ ਹੈ। ਡੰਡੀ। ਜੋ ਪਾਠ ਮੰਤਰ ਉਚਾਰਨ ਹੁੰਦੇ ਹਨ, ਉਹਨਾਂ ਦਾ ਭਾਵ ਅਰਥ ਅਕਸਰ ਸਮਝ ਨਹੀਂ ਪੈਂਦਾ। ਡੰਡੀ। ਇਹੀ ਹਾਲ ਪੰਜਾਬੀ ਗੁਰਮੁਖੀ ਦਾ ਹੋ ਰਿਹਾ ਹੈ। ਡੰਡੀ। ਇੱਧਰ ਚੜ੍ਹਦੇ ਪੰਜਾਬ ਵਿੱਚ ਵੀ ਕੁਝ ਉਪਰਾਲੇ ਇਸ ਦਿਸ਼ਾ ਵਿੱਚ ਕੀਤੇ ਗਏ ਹਨ, ਜਿਵੇਂ ਚੀਫ ਖਾਲਸਾ ਦੀਵਾਨ ਵੱਲੋਂ ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਕਰਵਾਈ ਗਈ, ਜਿਸ ਦਾ ਮੁੱਖ ਨਿਸ਼ਾਨਾ ਪੰਜਾਬੀ ਦੇ ਪ੍ਰਚਾਰ ਪਸਾਰ ਦਾ ਨਿਰਧਾਰਤ ਕੀਤਾ ਗਿਆ। ਡੰਡੀ। ਹੋਰ ਵੀ ਕੁਝ ਛੋਟੇ ਵੱਡੇ ਸਮਾਗਮ ਹੁੰਦੇ ਰਹਿੰਦੇ ਹਨ, ਪਰ ਜਿਸ ਰਫ਼ਤਾਰ ਨਾਲ।